ਇਹ ਪਾਪ ਤੇਰੇ ਕੋਲ ਨਹੀਂ ਧੁੱਲਨੇ ਤੂੰ ਇੱਕ ਦਫਾ ਆ ਤੇ ਜਾ ਸਾਰੇ ਪਾਪ ਉਹ ਤੇਰੇ ਦੋ ਦੇਗਾ ਸਾਰੇ ਗੁਨਾਹ ਉਹ ਤੇਰੇ ਦੋ ਦੇਗਾ ਉਤਨੇ ਚਿਰ ਤੱਕ ਤੇਰੇ ਕੋਲ ਨਹੀਂ ਧੁੱਲਨੇ ਇੱਕ ਪਾਪ ਨੂੰ ਧੌਂਦਿਆਂ ਧੌਂਦਿਆਂ ਵੀ 10 ਪਾਪ ਕਰ ਬੈਠੇਗਾ ਦਸਾਂ ਗੁਨਾਹਾਂ ਨੂੰ ਧੌਂਦਿਆਂ ਦੋਧਿਆ ਸੌ ਕਰ ਬੈਠੇਗਾ ਤੂੰ ਆ ਜਾ ਤੇ ਆਣਾ ਕੀ ਹੈ ਸੁਰਤ ਦਾ ਮਨਨੋਂ ਕਾਲ ਦੇ ਚੋਂ ਕਢ ਕੇ ਅਕਾਲ ਨਾਲ ਜੋੜਨਾ ਤੇ ਵਿਧੀ ਕੀ ਹੈ ਇੱਕ ਸ਼ਬਦ ਲੈਵਲਾ ਤੇ ਫਿਰ ਹੋਵੇਗਾ ਕਿ ਨੌ ਨਿਦੀ 18 ਸਿੱਧੀ ਪਿੱਛੇ ਲਗਿਆਂ ਫਿਰਨ ਜੋ ਹਰ ਹਿਰਦੇ ਸਦਾ ਵਸਾਏ ਜੈਸੇ ਤਨ ਦੀ ਪਕੜ ਖਤਮ ਹੁੰਦੀ ਏ ਇੱਕ ਸ਼ਬਦ ਲੈਵਲਾ ਹੈ ਮਨੋ ਕ ਸਿੱਧ ਹੋ ਜਾਂਦਾ ਹੈ ਪ੍ਰਸਿੱਧ ਹੋ ਜਾਂਦਾ ਹੈ ਕਿ ਅਸੀਂ ਜਦ ਕੁਝ ਕ੍ਰਿਸ਼ਮੇ ਦੇਖ ਲੈਨੇ ਆ ਸੁਕਸ਼ਮ ਸਰੀਰਾਂ ਦੇ ਸਰੀਰ ਦੇ ਚ ਰਹਿੰਦੇ ਹੋਇਆ ਜੈਸੇ ਸੁਕਸ਼ਮ ਸਰੀਰ ਸੰਬੰਧ ਤੋੜ ਦਿੰਦਾ ਸਿੱਧ ਹੋ ਜਾਂਦਾ ਸਿੱਧ ਹੋ ਜਾਂਦਾ ਸਰੀਰ ਦੀ ਹੁਣ ਪਕੜ ਨਹੀਂ ਹੁਣ ਜਿੱਥੇ ਜਾਇ ਜਾ ਸਕਦਾ ਮਹਿਰਮ ਮਹਿਲ ਲਾ ਕੋ ਅੜਕਾਵੇ ਜਿਉਂ ਜਿਉਂ ਸੈਰ ਕਰੇ ਤੈਉਂ ਭਾਵੇ ਬਗਤ ਰਵਦਾਸ ਕਹਿੰਦੇ ਮੇਰਾ ਜੀ ਕਰਦਾ ਮੈਂ ਜਿੱਥੇ ਚਾਹਾਂ ਜਾਂਦਾ ਸਭ ਮੇਰੇ ਮਹਿਰਮ ਨੇ ਗ੍ਰਹਿ ਨੇ ਛਤਰਾਂ ਦੇ ਵਾਸੀ ਜੋ ਰੋਹਾਨੀ ਮੰਡਲ ਨੇ ਉਹ ਵੀ ਮੇਰੇ ਮਹਿਰਮ ਨੇ ਤੇ ਰੂਹਾਂ ਜਾ ਸਕਦੀਆਂ ਨੇ ਰੋਹਾਨੀ ਮੰਡਲਿਆਂ 'ਚ ਜਦ ਸੈਂਟਿਸਟ ਐਸਾ ਕਹਿੰਨ ਚੰ드ਮਾ ਤੇ ਕੋਈ ਨਹੀਂ ਮੰਗਲ ਤੇ ਕੋਈ ਨਹੀਂ ਸ਼ਨੀ ਤੇ ਕੋਈ ਨਹੀਂ ਉਥੇ ਪਾਣੀ ਵੀ ਕੋਈ ਨਹੀਂ ਉਥੇ ਆਕਸੀਜਨ ਵੀ ਕੋਈ ਨਹੀਂ ਮਨੁੱਖ ਕਿੱਥਾਂ ਰਹਿ ਸਕਦਾ ਹੈ ਤੇ ਉਹਨਾਂ ਨੂੰ ਕੌਣ ਦੱਸੇ ਉਥੇ ਸਰੀਰ ਧਾਰੀ ਨਹੀਂ ਨੇ ਆਕਾਰ ਧਾਰੀ ਨਹੀਂ ਨੇ ਉਥੇ ਨਿਰਾਰਕਾਰ ਰਹਿੰਦੇ ਨੇ ਨਿਰਾਰਕਾਰ ਨੂੰ ਨਾ ਆਕਸੀਜਨ ਚਾਹੀਦਾ ਨਾ ਪਾਣੀ ਚਾਹੀਦਾ ਨਾ ਭੋਜਨ ਚਾਹੀਦਾ ਉਹਨਾਂ ਦੇ ਕੋਲ ਆਨੰਦ ਹੈ ਆਨੰਦ 'ਚ ਜੀਉਂਦੇ ਨੇ ਉਹਨਾਂ ਦੇ ਕੋਲ ਮਹਾਰਸ ਹੈ ਮਹਾਰਸ 'ਤੇ ਜੀਉਂਦੇ ਨੇ ਕਿਉਂਕਿ ਇੱਥੇ ਤੱਕ ਸਾਇੰਸ ਦੀ ਅਜੇ ਪਹੁੰਚ ਨਹੀਂ ਹੈ ਇਸ ਵਾਸਤੇ ਸਾਇੰਸ ਦੀ ਮਨੋਤਵੀ ਨਹੀਂ ਉਹ ਮਨ ਦੇ ਵੀ ਨੇ ਇਹ ਰੂਹਾਂ ਨਹੀਂ ਮੰਦਲ ਨੇ ਇਹ ਰੂਹ ਆਨੇ ਵੰਦਰ ਨੇ ਰੋਮਕਤ ਹੋ ਜਾਂਦੀ ਹੈ ਸਰੀਰ ਦਾ ਬੰਧਨ ਖਤਮ ਹੋ ਗਿਆ ਜਿੱਥੇ ਜਾਏ ਇਹ ਜਾ ਸਕਦੀ ਹੈ ਸਰੀਰ ਦੀ ਆਪਣੀ ਅਵਧੀ ਹੈ ਸਵਾਸ ਨੇ ਫਿਰ ਬਾਹਰ ਵੀ ਜਾਏਗੀ ਸਰੀਰ ਦੇ ਅੰਦਰ ਆ ਜਾਏਗੀ ਇਹ ਜੀਵਨ ਮੁਕਤ ਹੈ ਇਹ ਸਿੱਧ ਪੁਰਸ਼ ਹੈ ਇਹ ਗੁਪਤ ਵੀ ਹੋ ਸਕਦਾ ਹੈ ਪ੍ਰਗਟ ਵੀ ਹੋ ਸਕਦਾ ਹੈ ਸੂਕਸ਼ਮ ਵੀ ਹੋ ਸਕਦਾ ਹੈ ਸਤੂਲ ਵੀ ਹੋ ਸਕਦਾ ਹੈ ਲੱਖਾਂ ਕਰੋੜਾਂ ਮੀਲ ਦੀ ਦੂਰੀ ਦੇ ਛਿੰਦੇ ਜੋ ਹੈ ਜਾ ਸਕਦਾ ਹੈ ਅਗਲੇ ਦੇ ਅੰਦਰ ਦੀ ਗੱਲ ਨੂੰ ਵੀ ਜੋ ਹੈ ਜਾਣ ਸਕਦਾ ਹੈ ਗੁਪਤ ਦੀ ਗੁਪਤ ਗੱਲ ਨੂੰ ਵੀ ਉਹ ਜਾਣ ਸਕਦਾ ਹੈ ਹਰ ਜਗ੍ਹਾ ਉਹ ਪ੍ਰਵੇਸ਼ ਕਰ ਸਕਦਾ ਹੈ ਇਸ ਤਰ੍ਹਾਂ ਦੀਆਂ ਸਿੱਧੀਆਂ ਉਸ ਨੂੰ ਪ੍ਰਾਪਤ ਹੋ ਜਾਂਦੀਆਂ ਨੇ ਕਿਉਂ ਇਹ ਪ੍ਰਮਾਤਮਾ ਦਾ ਸੁਭਾਅ ਹੋਇਆ ਪ੍ਰਮਾਤਮਾ ਸਿੱਧ ਹੈ ਪ੍ਰਮਾਤਮਾ ਸ਼ਕਤੀ ਹੈ ਤੇ ਜੇ ਪ੍ਰਮਾਤਮਾ ਚ ਜੀਨ ਹੋ ਗਿਆ ਉਹ ਕਮਜ਼ੋਰ ਰਹਿ ਜਾਏਗਾ ਉਹ ਮਹਾ ਸ਼ਕਤੀ ਸ਼ਾਦੀ ਹੋ ਜਾਏਗਾ ਕਿ ਜਿਹੜੇ ਅੱਜ ਦੇ ਪੜ੍ਹੇ ਲਿਖੇ ਕਹਿੰਦੇ ਨਾ ਉਹਨਾਂ ਨੂੰ ਸਮਝ ਤੇ ਇਤਨੀ ਹੈ ਨਹੀਂ ਗੁਸਤਾਖੀ ਵਾ ਕੋਈ ਮੱਕਾ ਨਹੀਂ ਖੋਮਿਆ ਕੋਈ ਪੰਜਾ ਨਹੀਂ ਲੱਗੇਗਾ ਇਹ ਸਿਰਫ ਉਹ ਹੀ ਲੋਕ ਕਹਿੰਦੇ ਨੇ ਜਿਹੜੇ ਅਜੇ ਅਧਿਆਤਮਿਕ ਬਲ ਦੇ ਨਾ ਗਿਆਤਾ ਨੇ ਤੇ ਨਾ ਸਮਝਦੇ ਇਹ ਤੇ ਇੱਕ ਬਲ ਹੈ ਇਹ ਤੇ ਇੱਕ ਸ਼ਕਤੀ ਹੈ 10 ਬੁਰੇ ਮਨੁੱਖ ਬੈਠੇ ਹਨ ਬੁਰੀਆਂ ਲਹਿਰਾਂ ਛੋੜਦੇ ਨੇ ਬੁਰੀਆਂ ਤਰੰਗਾ ਉਥੇ ਇੱਕ ਨੇਕ ਮਨੁੱਖ ਵੀ ਆਣ ਕੇ ਬੈਠੇਗਾ ਬੁਰਾਈ ਦੀਆਂ ਲਹਿਰਾਂ 'ਚ ਫਸ ਜਾਏਗਾ ਫਸ ਜਾਏਗਾ ਔਰ ਉਥੇ ਇੱਕ ਬੁਰਾ ਮਨੁੱਖ ਬੈਠਾ ਤੇ ਜਿਸ ਨੇ ਛੋਟੀ ਬੁਰਾਈ ਕਰਨੀ ਸੀ ਬਹੁਤ ਵੱਡੀ ਬੁਰਾਈ ਕਰੇਗਾ ਕਿਉਂ ਬੁਰੇ ਮਨੁੱਖਾਂ ਦੀਆਂ ਲਹਿਰਾਂ ਵੀ ਉਸ ਨੂੰ ਮਦਦ ਦੇਣ ਗਿਆ ਪ੍ਰੇਰਣਾ ਕਰਨ ਗਿਆ ਅੱਜ ਤੱਕ ਦੇ ਮਹਾਪੁਰਸ਼ਾਂ ਦਾ ਇਹ ਅਨੁਭਵ ਹੈ ਇੰਨਾ ਵੱਡਾ ਕੰਮ ਅਸੀਂ ਕਰਨਾ ਨਹੀਂ ਸੀ ਹੋ ਗਿਆ ਹੋ ਗਿਆ ਜਦ ਬਹੁਤ ਵੱਡਾ ਬ੍ਰह्म भोज ਵੀ ਹੋ ਗਿਆ ਸਤ ਸੰਗ ਵੀ ਹੋ ਗਿਆ ਤੇ ਸਾਰੇ ਲੋਕ ਧੰਨ ਕਬੀਰ ਧੰਨ ਕਬੀਰ ਕਹਿਣ ਲੱਗੇ ਤੋ ਕਬੀਰ ਨੇ ਐਲਾਨੀਆਂ ਕਹਿ ਦਿੱਤਾ ਨਾ ਹਮ ਕੀਆ ਇਹ ਮੇਰੀ ਹਿੰਮਤ ਨਹੀਂ ਇਹ ਮੇਰੀ ਸਮਰਥਾ ਹੀ ਨਹੀਂ ਹੈ ਪਤਾ ਨਹੀਂ ਕੀ ਗੈਬੀ ਸ਼ਕਤੇ ਨੇ ਕਰ ਦਿੱਤਾ ਇਹ ਉਸੇ ਦਾ ਕ੍ਰਿਸ਼ਮ ਹੈ ਇੱਕ ਨੇਕਾ ਹੀ ਕੰਮ ਕਰਨਾ ਚਾਹੁੰਦਾ ਸੀ ਇਤਨਾ ਵੱਡਾ ਕੰਮ ਹੋ ਗਿਆ। ਨੇਕ ਸ਼ਕਤੀਆਂ ਮਦਦ ਕਰਦੀਆਂ ਨੇ। ਅੰਦਰ ਬੁਰਾਈ ਚੱਲ ਰਹੀ ਹੈ। ਯਕੀਨ ਜਾਣੋ ਬੁਰੀ ਸ਼ਕਤੀਆਂ ਉਹਦੇ ਆਲੇ ਦੁਆਲੇ ਮੰਡਲਣ ਗਿਆ। ਔਰ ਉਹਦੇ ਕੋਲ ਬਹੁਤ ਵੱਡੀ ਗਲਤੀ ਹੋ ਜਾਏਗੀ। ਨੇਕ ਕੰਮ ਕਰਨਾ ਚਾਹੁੰਦਾ ਹੈ। ਤਾਂ ਨੇਕ ਲਹਿਰਾਂ ਉਹਦੇ ਆਲੇ ਦੁਆਲੇ ਮੰਡਲਣ ਗਿਆ। ਸੰਸਾਰ ਭਰਿਆ ਪਿਆ ਇਹਨਾਂ ਲਹਿਰਾਂ ਨਾਲ। ਹਰ ਮਨੋ ਆਪਣਾ ਓਹਰਾ ਛੱਡਦਾ ਹੈ ਹਰ ਮਨੋ ਆਪਣੀ ਆਪਾ ਆਵਾ ਛੱਡਦਾ ਉਹਦੇ ਹੀ ਪੇਟ ਵਿੱਚ ਆ ਜਾਏਗਾ ਅਗਰ ਨੇਕ ਹੈ ਇਹਦੇ ਜੋ ਹੈ ਨੇਕੀ ਹੈ ਇਹਨੂੰ ਜ਼ੌਕ ਇੰਜ ਕਹਿੰਦੇ ਨੇ ਮੈਂ ਅਕੇਲਾ ਹੀ ਚਲਾ تھا ਰਾਹੇ ਸ਼ੌਕ ਮੈਂ ਲੋਗ ਸਾਥ ਆਤੇ ਗਏ ਔਰ ਕਾਰਵਾ ਬਣਤਾ ਗਿਆ ਕਹਿੰਦਾ ਚੱਲਿਆ ਤੇ ਮੈਂ ਕੱਲਾ ਹੀ ਸੀ ਪਰ ਅੱਜ ਇਤਨਾ ਵੱਡਾ ਕਾਫਲਾ ਹੋ ਗਿਆ ਮੇਰੇ ਪਿੱਛੇ ਕਿੰਦਾਏ ਮੇਰੀ ਸਮਰਥਾ ਤੋਂ ਕਰੇ ਦੇਗਾ